ਤਸਵੀਰਾਂ ਅਸੀਂ ਤੁਹਾਡੇ ਨਾਲ ਜਲਾਲਾਬਾਦ ਦੇ BDPO ਦਫ਼ਤਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਦੱਸਿਆ ਹੈ ਕਿ ਜਲਾਲਾਬਾਦ ਹਲਕੇ ਦੇ 265 ਪਰਿਵਾਰਾਂ ਦੀ ਲਿਸਟ ਬਣ ਕੇ ਤਿਆਰ ਹੋਈ ਹੈ ਤੇ ਜਿਨ੍ਹਾਂ ਦੇ ਵਿੱਚੋਂ 65 ਪਰਿਵਾਰਾਂ ਨੂੰ ਅੱਜ ਲੈਟਰ ਦੇ ਕੇ ਦੱਸਿਆ ਗਿਆ ਕਿ ਉਹਨਾਂ ਦੇ ਕੱਚੇ ਘਰਾਂ ਤੋਂ ਪੱਕੇ ਘਰ ਬਣਾਉਣ ਦੇ ਲਈ ਪੈਸੇ ਆ ਚੁੱਕੇ ਨੇ ਤੇ ਆਉਂਦੇ ਸਮੇਂ ਤੱਕ ਵੀ ਬਾਕੀ ਪਰਿਵਾਰਾਂ ਨੂੰ ਵੀ ਲੈਟਰ ਦੇ ਕੇ ਉਹਨਾਂ ਦੇ ਘਰ ਪੱਕੇ ਬਣਵਾਏ ਜਾਣਗੇ।
ਅੱਜ ਅਸੀਂ ਟੋਟਲ ਜਲਾਲਾਬਾਦ ਦੇ 265 ਹੈ, ਉਹਦੇ ਚ 65 ਪਰਿਵਾਰਾਂ ਨੂੰ ਅੱਜ ਅਸੀਂ ਇਹ ਲੈਟਰਸ ਦਿੱਤੀਆਂ, ਉਹਨਾਂ ਦੇ ਮਕਾਨ ਦੇ ਪੈਸੇ ਆਏ ਆ ਔਰ ਦੂਜਿਆਂ ਦੇ ਅਗਲੇ ਹਫਤੇ ਅਸੀਂ ਵੰਡ ਦਿਆਂਗੇ, ਤਾਂ ਕਿ ਜਿਹੜਾ ਗਰੀਬ ਬੰਦੇ ਦਾ ਮਕਾਨ ਹਾਲੇ ਤੱਕ ਪੈਂਡਿੰਗ ਪਿਆ ਕੱਚਾ ਮਕਾਨ, ਉਹ ਪੱਕਾ ਬਣ ਸਕਦੇ। ਔਰ ਜਿਹਦੀ ਛੱਤ ਬਣ ਗਈ, ਉਹ ਤਾਂ ਅਗਲਾ ਬੰਦਾ ਹੋਰ ਕੰਮ ਕਰ ਸਕਦਾ, ਉਹ ਵਿਚਾਰਾ ਘਰ ਬਣਾਉਣ 'ਚ ਸਾਰੀ ਜ਼ਿੰਦਗੀ ਟੱਪ ਜਾਂਦੀ ਹੈ। ਸੋ ਇਸ ਗੱਲ ਦੀ ਸਾਰੇ ਪਰਿਵਾਰਾਂ ਨੂੰ ਮੁਬਾਰਕਬਾਦ ਹੈ ਔਰ ਮੈਂ ਸੈਂਟਰ ਸਰਕਾਰ ਦਾ ਔਰ ਪੰਜਾਬ ਸਰਕਾਰ ਦੋਨਾਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹਨਾਂ ਲੋਕਾਂ ਦੇ ਮਕਾਨਾਂ ਦੀ ਮੰਗ ਪੂਰੀ ਕੀਤੀ।
ਜਿੰਨੇ ਵੀ ਮੇਰੇ ਭੈਣਾਂ ਭਰਾ ਆਏ ਨੇ ਪਿੰਡ ਕਾਹੜ ਤੋਂ ਔਰ ਵਾਂਢੇ ਪਿੰਡਾਂ ਤੋਂ ਔਰ ਲੀਡਰਸ਼ਿਪ ਦਾ, ਇੱਥੇ ਆਪਣੇ ਐਮਐਲਏ ਸਾਹਿਬ ਦਾ, ਜੋ ਵੀ ਲੀਡਰ ਬੈਠੇ ਨੇ, ਮੈਂ ਸਾਰਿਆਂ ਤੋਂ ਆਮ ਆਦਮੀ ਪਾਰਟੀ ਦਾ ਯਾਨੀ ਕਿ ਬਹੁਤ ਧੰਨਵਾਦ ਕਰਦਾ ਹਾਂ। ਇਹ ਵੀ ਚਾਹੁੰਦਾ ਜਿਹੜੇ ਮਕਾਨ ਗਰੀਬਾਂ ਦੇ ਰਹਿ ਗਏ ਨੇ, ਉਹ ਵੀ ਇਸ ਸਾਲ ਮਿਲ ਕੇ ਉਪਰਾਲਾ ਕਰਾਂਗੇ, ਐਮਐਲਏ ਸਾਹਿਬ ਨੂੰ ਬੇਨਤੀ ਕਰਾਂਗੇ, ਹੱਥ ਜੋੜਾਂਗੇ, ਗਰੀਬਾਂ ਦੇ ਮਕਾਨ ਪਾਏ ਜਾਣ। ਦੂਜੀ ਗੱਲ ਹੈਗੀ ਏ, ਇਹ ਪਹਿਲੀ ਵਾਰ ਇਤਿਹਾਸ ਹੋਇਆ ਹੈ ਕਿ ਐਮਐਲਏ ਨੇ ਸਾਰੇ ਬੰਦੇ ਬੁਲਾ ਕੇ ਇਹਨਾਂ ਨੇ ਯਾਨੀ ਕਿ ਚੈੱਕ ਵੰਡੇ ਨੇ। ਅਗਲੀ ਸਰਕਾਰਾਂ ਆਈਆਂ ਨੇ, ਅਕਾਲੀ ਦਲ ਆਈ ਹੈ ਚਾਹੇ ਕਾਂਗਰਸ ਆਈ ਹੈ, ਉਹਨਾਂ ਨੇ ਪਤਾ ਕੀ ਪੈਸਾ ਖਾਧਾ ਮਕਾਨਾਂ ਵਿੱਚੋਂ, ਕੋਈ ਰੇਤਾ ਚੋਰੀ ਕਰ ਲਿਆ, ਕੋਈ ਮਕਾਨ ਖਾਧੇ ਨੇ। ਇਹ ਪਹਿਲੀ ਪਹਿਲੀ ਵਾਰ ਹੋਇਆ ਜਲਾਲਾਬਾਦ ਵਿੱਚ ਐਮਐਲਏ ਸਾਹਿਬ ਨੇ ਸਾਰਿਆਂ ਨੂੰ ਬੁਲਾ ਕੇ ਇਕੱਠ ਕਰਕੇ ਸਾਰਿਆਂ ਦੇ ਚੈੱਕ ਵੰਡੇ ਨੇ ਜੀ। ਇੰਨੀ ਬਹੁਤ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ, ਬਹੁਤ ਧੰਨਵਾਦ ਕਰਦਾ ਸਾਰੀ ਲੀਡਰਸ਼ਿਪ ਦਾ, ਬਹੁਤ ਧੰਨਵਾਦ ਕਰਦਾ। ਆਮ ਪਾਰਟੀ ਜਿੰਦਾਬਾਦ।
ਇਹ ਜੀ ਅੱਗੇ ਇੰਨੀਆਂ ਸਰਕਾਰਾਂ ਹੋਈਆਂ ਨੇ, ਸਾਨੂੰ ਕਿਸੇ ਨੇ ਵੀ ਚੈੱਕ ਨਹੀਂ ਦਿੱਤੇ ਜੀ। ਹੁਣ ਸਾਨੂੰ ਪੱਕੇ ਮਕਾਨ ਦੇ ਚੈੱਕ ਮਿਲੇ ਨੇ ਜੀ। ਜੋ ਹੁਣ ਸਰਕਾਰ ਚੱਲ ਰਹੀ ਆਮ ਆਦਮੀ ਦੇ, ਸਾਨੂੰ ਉਹ ਸਰਕਾਰ ਨੇ ਪੱਕੇ ਮਕਾਨ ਦਿੱਤੇ ਨੇ ਜੀ।
ਇਹ ਕਦੋਂ ਦੇ ਤੁਸੀਂ ਜਿਹੜੇ ਹੈ ਅਪਲਾਈ ਕੀਤਾ ਹੋਇਆ ਸੀ?
ਇਹ 18 19 ਤੋਂ ਅਸੀਂ ਕਰਦੇ ਆਉਂਦੇ ਸੀ ਜੀ।
18 19 ਤੋਂ ਕਰਦੇ ਆਂਦੇ?
ਹਾਂਜੀ।
ਮਿਲੇ ਹੋਣੇ ਜੀ?
ਮਿਲੇ ਹੋਣ ਨਹੀਂ ਸਾਨੂੰ।
ਠੀਕ।